ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਹੋਰ ਝਟਕਾ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਸ਼੍ਰੋਮਣੀ ਅਕਾਲੀ ਦਲ ਅਤੇ ਦਰਜਨ ਦੇ ਕਰੀਬ ਅਹੁਦੇਦਾਰਾਂ ਨਾਲ ਆਪ 'ਚ ਸ਼ਾਮਲ। ਐਮਐਲਏ ਨੀਨਾ ਮਿੱਤਲ ਨੇ ਅਕਾਲੀ ਦਲ ਛੱਡ ਕੇ ਆਏ ਸਮੂਹ ਅਹੁਦੇਦਾਰਾਂ ਨੂੰ ਪਾਰਟੀ ਚਿੰਨ੍ਹ ਨਾਲ ਕੀਤਾ ਸਨਮਾਨਿਤ। ਸ਼੍ਰੋਮਣੀ ਅਕਾਲੀ ਦਲ ਨੂੰ ਰਾਜਪੁਰਾ ਵਿੱਚ ਉਸ ਸਮੇਂ ਵੱਡਾ ਝਟਕਾ ਲੱਗਾ, ਜਦੋਂ ਹਲਕਾ ਰਾਜਪੁਰਾ ਵਿਧਾਇਕ ਨੀਨਾ ਮਿੱਤਲ ਦੀ ਮੌਜੂਦਗੀ ਵਿੱਚ ਜਤਿੰਦਰ ਸਿੰਘ ਰੋਮੀ ਅਬਰਾਵਾ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਸ਼੍ਰੋਮਣੀ ਅਕਾਲੀ ਦਲ ਅਤੇ ਸੈਣੀ ਮਹਾਸਭਾ ਮਾਲਵਾ ਜ਼ੋਨ ਪੰਜਾਬ ਦੇ ਪ੍ਰਧਾਨ ਅਤੇ ਸਰਪੰਚ ਸਤਵਿੰਦਰ ਸਿੰਘ ਮਿਰਜ਼ਾਪੁਰ, ਬਲਾਕ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ ਅਮਰਜੀਤ ਸਿੰਘ ਅਬਰਾਵਾ, ਸੀਨੀਅਰ ਮੀਤ ਪ੍ਰਧਾਨ ਅਕਾਲੀ ਦਲ, ਗੁਰਪ੍ਰੀਤ ਸਿੰਘ ਜੋਨੀ, ਪ੍ਰਧਾਨ ਐਸਸੀ ਵਰਗ ਸਰਕਲ ਪ੍ਰਧਾਨ ਬਨੂੜ, ਧਰਮਪਾਲ ਪੰਚ ਮਿਰਜ਼ਾਪੁਰ, ਜਗਜੀਤ ਸਿੰਘ ਸਦਰੋਹ, ਪ੍ਰਧਾਨ ਸਰਕਲ ਰਾਜਪੁਰਾ, ਧਰਮਿੰਦਰ ਸਿੰਘ ਸਦਰੋਹ, ਕਮਲਜੀਤ ਸਿੰਘ ਦਵਾਲੀ, ਪ੍ਰਧਾਨ ਰਾਜਪੁਰਾ ਦਿਹਾਤੀ ਬੀਸੀ ਵਿੰਗ ਅਤੇ ਕਰੀਬ ਇੱਕ ਦਰਜਨ ਅਹੁਦੇਦਾਰਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਖੁਸ਼ੀ ਦੀ ਦਿਨ ਹੈ ਕਿ ਅੱਜ ਅਕਾਲੀ ਦਲ ਤੋਂ ਸੁਖਵਿੰਦਰ ਸਿੰਘ ਜੀ ਆਪਣੇ ਸਾਥੀਆਂ ਨਾਲ, ਜ਼ਿਲ੍ਹਾ ਪ੍ਰਧਾਨ ਵੀ ਹੈ, ਬਲਾਕ ਸੰਮਤੀ ਮੈਂਬਰ ਵੀ ਨੇ, ਵੱਖ-ਵੱਖ ਅਹੁਦੇਦਾਰ ਸਾਰੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਆਮ ਆਦਮੀ ਪਾਰਟੀ ਦਾ ਅੱਜ ਪਰਿਵਾਰ ਵੱਡਾ ਹੋਇਆ। ਮੈਂ ਇਹਨਾਂ ਨੂੰ ਆਮ ਆਦਮੀ ਪਾਰਟੀ ਰਾਜਪੁਰਾ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਬਣੇ ਨੇ।
ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਕੋਈ ਮਾਨ ਸਤਿਕਾਰ, ਹੋਰ ਕੋਈ ਅਹੁਦਾ ਵੱਡਾ ਕੋਈ ਦਿੱਤਾ ਜਾਏਗਾ, ਕਿਉਂਕਿ ਇਹ ਵੱਡੇ ਅਹੁਦੇ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ?
ਦੇਖੋ, ਮੈਨੂੰ ਇੱਕ ਬੜੀ ਖੁਸ਼ੀ ਹੈ ਕਿ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਅਤੇ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਆਏ ਔਰ ਬਿਨਾਂ ਕਿਸੇ ਮੰਗ ਤੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਇਹਨਾਂ ਨੂੰ ਮਾਨ ਸਨਮਾਨ ਪੂਰਾ ਮਿਲੂਗਾ, ਕਿਉਂਕਿ ਆਮ ਆਦਮੀ ਪਾਰਟੀ ਮਾਨ ਸਨਮਾਨ ਦਿੰਦੀ ਹੈ। ਆਮ ਆਦਮੀ ਪਾਰਟੀ ਆਪਣੇ ਪਰਿਵਾਰ ਦੇ ਮੈਂਬਰ ਸਮਝ ਕੇ ਸਾਰੀ ਟੀਮ ਨਾਲ ਚੱਲਦੀ ਹੈ ਅਤੇ ਇਹਨਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਊਗਾ।
ਮੈਡਮ, ਚੋਣਾਂ ਸ਼ੁਰੂ ਹੋਣ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਉਹਨਾਂ ਨੂੰ ਲੈ ਕੇ ਕਿੰਨੀ ਕੁ ਤਿਆਰੀਆਂ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈ?
ਬਿਲਕੁਲ ਜੀ, ਦੇਖੋ, ਤਿਆਰੀ ਸਾਡੇ ਵੱਲੋਂ ਵੀ ਤਿਆਰੀ ਹੈ, ਪਰ ਤਿਆਰੀ ਤਾਂ ਪਬਲਿਕ ਦੀ ਹੁੰਦੀ ਹੈ। ਪਬਲਿਕ ਬਿਲਕੁਲ ਤਿਆਰ ਹੈ ਫੇਰ ਝਾੜੂ ਫੇਰਨ ਨੂੰ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕੀਤੇ ਸੀ, ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ, ਪਹਿਲਾਂ ਅਸੀਂ ਬਿਜਲੀ ਦਾ ਵਾਅਦਾ ਕੀਤਾ, ਫਿਰ ਜਿਹੜਾ ਸਾਡੇ ਪਿੰਡਾਂ ਦੇ ਲੋਕਾਂ ਨੂੰ, ਕਿਸਾਨ ਵੀਰਾਂ ਨੂੰ ਚਾਹੀਦਾ ਟੇਲਾਂ ਤੱਕ ਪਾਣੀ ਪਹੁੰਚਾਇਆ, ਨੌਕਰੀਆਂ ਦੇ ਰਹੇ ਹਾਂ, ਹੋਰ ਵੀ ਬਹੁਤ ਸਾਰੇ ਕੰਮ ਹੈ ਜਿਹੜੇ ਕੰਮ ਅਸੀਂ ਖੇ ਕਿਸਾਨਾਂ ਲਈ, ਆਮ ਪਬਲਿਕ ਲਈ ਕਰ ਰਹੇ ਹਾਂ। ਜਿਵੇਂ ਆਪਾਂ ਰਾਜਪੁਰੇ ਦੀ ਗੱਲ ਕਰੀਏ, ਰਾਜਪੁਰੇ ਵਿੱਚ ਵੀ ਕੰਮਾਂ ਦੀ ਬਹਾਰ ਆਈ ਹੋਈ ਹੈ, ਹਰ ਜਗ੍ਹਾ ਕੰਮ ਚੱਲ ਰਿਹਾ। ਪਿੰਡਾਂ ਦੀ ਗੱਲ ਕਰੀਏ, ਪਿੰਡਾਂ 'ਚ ਸੜਕਾਂ ਗਲੀਆਂ ਤਾਂ ਬਣਦੀਆਂ, ਨਾਲ ਬਥੇਰੀ ਜਗ੍ਹਾ 'ਤੇ ਨਰੇਗਾ ਭਵਨ, ਅਤੇ ਕਮਿਊਨਿਟੀ ਸੈਂਟਰ, ਲਾਇਬ੍ਰੇਰੀਆਂ, ਇਹ ਸਭ ਕੁਛ ਬਣ ਰਹੀਆਂ ਨੇ। ਤਾਂ ਹਾਲੇ ਤਾਂ ਮੈਂ ਕਹਿੰਦੀ ਹਾਂ ਬਹੁਤ ਥੋੜ੍ਹੇ ਕੰਮ ਹੋਏ ਨੇ, ਹੋਰ ਬਹੁਤ ਸਾਰੇ ਕੰਮ ਹੋਣੇ ਨੇ ਅਤੇ ਉਹਨਾਂ ਨੂੰ ਦੇਖਦੇ ਹੋਏ ਐਤਕੀ ਵਾਰ ਲੋਕਾਂ ਨੇ ਫੇਰ ਝਾੜੂ ਫੇਰ।
ਸੋ ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪੰਚਾਇਤੀ ਚੋਣਾਂ ਨੂੰ ਲੈ ਕੇ ਹੋਰ ਵੀ ਪੰਚ ਸਰਪੰਚ ਸਾਬਕਾ ਜਿਹੜੇ ਆ ਸਕਦੇ ਨੇ ਪਾਰਟੀ ਵਿੱਚ ਸ਼ਾਮਲ ਹੋ?
ਬਿਲਕੁਲ ਜੀ ਬਿਲਕੁਲ, ਲੋਕ ਇਕੱਲੀਆਂ ਇਹ ਪੰਚਾਇਤੀ ਚੋਣਾਂ ਨੂੰ ਦੇਖ ਕੇ ਨਹੀਂ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਲੋਕ ਆਮ ਆਦਮੀ ਪਾਰਟੀ ਵਿੱਚ ਆ ਰਹੇ।
ਮੈਂ ਸਾਬਕਾ ਵਿਧਾਇਕ ਨੇ ਕੱਲ੍ਹ ਉਰੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਕਿ ਰੋਜ਼ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਮੈਂ ਇੱਕ ਚੀਜ਼ ਨਹੀਂ ਮੈਨੂੰ ਸਮਝ ਆਉਂਦੀ ਵੀ ਇਹ ਕਹਿੰਦੇ ਆ ਜੀ ਗੈਂਗਸਟਰ ਆ ਗਏ। ਗੈਂਗਸਟਰ ਆਮ ਆਦਮੀ ਪਾਰਟੀ ਲੈ ਕੇ, ਗੈਂਗਸਟਰ ਇਹਨਾਂ ਦੇ ਪਾਲੇ ਹੋਏ ਸੀਗੇ, ਜਿਨ੍ਹਾਂ ਨੂੰ ਹੁਣ ਅਸੀਂ ਕੱਢ ਕੱਢ ਕੇ ਉਹਨਾਂ ਦਾ ਜੋ ਵੀ ਉਹਨਾਂ 'ਤੇ ਉਹਨਾਂ ਨੂੰ ਸਜ਼ਾ ਦੇ ਰਹੇ ਹਾਂ। ਅਤੇ ਕੋਈ ਆਮ ਆਦਮੀ ਪਾਰਟੀ ਤਾਂ ਲੈ ਕੇ ਨਹੀਂ, ਇਹ ਆਪਦੇ ਸੱਚਾਈਆਂ ਆਪ ਹੀ ਬੋਲੀ ਜਾਂਦੇ ਨੇ। ਕਦੇ ਕਹਿੰਦੇ ਜੀ ਜ਼ਮੀਨਾਂ 'ਤੇ ਕਬਜ਼ੇ ਹੋ ਰਹੇ ਹੈ। ਮੈਂ ਕਹਿੰਦੀ ਹਾਂ ਰਾਜਪੁਰੇ 'ਚ ਇੱਕ ਬੰਦਾ ਵੀ ਆ ਕੇ ਕਹਿ ਦੇ ਸਾਡੀ ਜ਼ਮੀਨ 'ਤੇ ਕਬਜ਼ਾ ਹੋਇਆ। ਮੈਨੂੰ ਨਾ ਇਹ ਲੱਗ ਰਿਹਾ ਵੀ ਸ਼ਾਇਦ ਇਹ ਬੁਖਲਾ ਗਏ ਹੈ, ਕਿਉਂਕਿ ਇਹਨਾਂ ਨੂੰ ਇਹਨਾਂ ਦੀ ਆਪਦੀ ਪਾਰਟੀ ਨੇ ਵੀ ਨਕਾਰ ਦਿੱਤਾ। ਤੁਹਾਨੂੰ ਪਤਾ ਗਾਂਧੀ ਜੀ ਵੇਲੇ ਇਹਨਾਂ ਨੇ ਕੀ ਕੀਤਾ ਸੀਗਾ, ਅਤੇ ਤੁਹਾਨੂੰ ਮੈਨੂੰ ਸ਼ਾਇਦ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਦੱਸਣ ਦੀ ਲੋੜ ਨਹੀਂ ਇਹ ਕਿਹੜੀ ਪਾਰਟੀ 'ਚ ਭੱਜ ਰਹੇ ਸੀ ਜੁਆਇਨ ਹੋਣ ਨੂੰ, ਉਸ ਪਾਰਟੀ ਨੇ ਵੀ ਨਕਾਰਤਾ, ਆਪਦੀ ਪਾਰਟੀ ਨੇ ਵੀ ਨਕਾਰਿਆ, ਜਿਹੜੀ ਪਾਰਟੀ 'ਚ ਜੁਆਇਨ ਹੋਣ ਗਏ ਸੀ ਉਹਨਾਂ ਨੇ ਵੀ ਨਕਾਰਤਾ। ਇਸ ਕਰਕੇ ਬੁਖਲਾ ਗਏ ਹੈ। ਜਿਹੜੀ ਇਹਨਾਂ ਦੀ ਆਪਦੀਆਂ ਸੱਚਾਈਆਂ ਨਾ, ਉਹ ਕਹਿੰਦੇ ਬੰਦਾ ਜਦੋਂ ਸਾਰਾ ਦਿਨ ਉਹਨਾਂ ਕਹਾਣੀਆਂ 'ਚ ਹੀ ਰਵੇ, ਉਹ ਰਾਤ ਨੂੰ ਸੁਪਨੇ 'ਚ ਪਏ ਵੀ ਉਹੀ ਆਈ ਜਾਂਦੇ ਆ। ਤਾਂ ਇਹ ਉਹ ਸੱਚਾਈਆਂ ਬੋਲੀ ਜਾਂਦੇ ਆ। ਮੈਂ ਰਾਜਪੁਰਾ ਵਾਸੀਆਂ ਨੂੰ ਕਹਿੰਦੀ ਹਾਂ, ਇੱਕ ਵੀ ਬੰਦਾ ਮੇਰੇ ਕੋਲ ਆ ਕੇ ਕਹਿ ਦੇ ਵੀ ਸਾਡੇ ਨਾਲ ਧੱਕਾ ਹੋਇਆ, ਸਾਡੀਆਂ ਜ਼ਮੀਨਾਂ 'ਤੇ ਕਬਜ਼ੇ ਹੋਏ ਹੈ, ਉਹਦਾ ਜਵਾਬ ਅਸੀਂ ਦੇਵਾਂਗੇ। ਅਸੀਂ ਰਾਜਪੁਰੇ 'ਚ ਇਹੀ ਚੀਜ਼ਾਂ ਤੋਂ ਤਾਂ ਲੋਕਾਂ ਨੂੰ ਬਚਾਇਆ, ਝੂਠੇ ਪਰਚਿਆਂ ਤੋਂ, ਜ਼ਮੀਨਾਂ 'ਤੇ ਕਬਜ਼ਿਆਂ ਤੋਂ। ਜੇ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਐਂ ਕਹਿੰਦੇ ਨੇ, ਆਹ ਜਿਹੜੇ ਮੇਰੇ ਸਾਥੀ ਸਾਰੇ ਖੜ੍ਹੇ ਆ ਜਿਹੜੇ ਅੱਜ ਜੁਆਇਨ ਕੀਤੇ ਆ, ਇਹ ਵੀ ਸਾਰੇ ਉਹਨਾਂ ਦੇ ਸਤਾਏ ਹੋਏ ਨੇ। ਉਹਨਾਂ ਨੇ ਕਿਹੜਾ ਬੰਦਾ ਸੀ ਜਿਹੜਾ ਸਤਾਇਆ ਨਹੀਂ? ਮੈਂ ਫੇਰ ਇੱਕ ਸੱਚ ਮੈਂ ਤੁਹਾਨੂੰ ਹੋਰ ਗੱਲ ਕਹੂੰਗੀ, ਉਹ ਹਰ ਥਾਂ 'ਤੇ ਕਹਿੰਦੇ ਆ ਵੀ ਵਿਧਾਇਕ, ਪਹਿਲਾਂ ਮੈਡਮ ਕਹਿੰਦੇ ਸੀ ਵੀ ਚੱਪਲ ਚੋਰ, ਮੈਨੂੰ ਚੱਪਲ ਚੋਰ ਕਿਹਾ, ਵੀ ਚੱਪਲ ਵੀ ਐਮ ਐਲ ਏ ਦੀ ਮਰਜ਼ੀ ਤੋਂ ਬਿਨਾਂ ਚੋਰੀ ਨਹੀਂ ਹੁੰਦੀ। ਮੈਂ ਪਹਿਲਾਂ ਉਹਨਾਂ ਨੂੰ ਕਈ ਵਾਰ ਕਹਿ ਬੈਠੀ, ਮੇਰੇ ਵੱਡੇ ਵੀਰ ਪੜ੍ਹ ਕੇ ਸਮਝ ਲਓ ਥੋੜ੍ਹਾ ਜਿਹਾ ਉਹਦਾ ਮੁਹਾਵਰੇ ਦਾ ਕੀ ਮਤਲਬ ਸੀ। ਇਹਨਾਂ ਨੇ ਹਰ ਚੀਜ਼ 'ਤੇ ਰਾਜਪੁਰੇ 'ਚ ਕਬਜ਼ੇ ਕੀਤੇ ਹੋਏ ਸੀ, ਹਰ ਬੰਦੇ ਨੂੰ ਡਰਾਇਆ ਹੋਇਆ ਸੀ, ਹਰ ਥਾਂ 'ਤੇ ਇਹਨਾਂ ਦਾ ਦਖਲ ਸੀ। ਮੈਂ ਉਸ ਲਈ ਕਿਹਾ ਸੀ ਕਿ ਚੱਪਲ ਵੀ ਐਮ ਐਲ ਏ ਦੀ ਮਰਜ਼ੀ ਤੋਂ ਬਿਨਾਂ ਇੱਥੇ ਚੋਰੀ ਨਹੀਂ ਹੋ ਸਕਦੀ। ਇਹ ਹੁਣ ਉਹ ਆਪਦੀ ਕਹਾਣੀ ਆਪ ਹੀ ਵਾਰ-ਵਾਰ ਬੋਲੀ ਜਾਂਦੇ ਆ, ਅਤੇ ਮੈਨੂੰ ਤਾਂ ਉਹ ਲੱਗਦਾ ਵੀ ਛੱਜ ਤਾਂ ਬੋਲੇ ਛਾਲਣੀ ਕੀ ਬੋਲੇ। ਇਹ ਮੈਨੂੰ ਨਹੀਂ ਸਮਝ ਆਉਂਦੀ ਵੀ ਇੰਨੇ ਜ਼ਿਆਦਾ ਬੁਖਲਾ ਚੁੱਕੇ ਹੈ। ਮੈਂ ਇਹਨਾਂ ਨੂੰ ਕਹਿੰਦੀ ਹਾਂ, ਵੀਰ ਤੁਹਾਨੂੰ ਤੁਹਾਡੀ ਪਾਰਟੀ ਨੇ ਰਿਜੈਕਟ ਕਰਤਾ, ਤੁਹਾਡੀ ਪਾਰਟੀ ਨੇ ਨਕਾਰਤਾ, ਹੁਣ ਆਰਾਮ ਨਾਲ ਬੈਠੋ। ਸਾਨੂੰ ਲੋਕਾਂ ਨੇ ਮੌਕਾ ਦਿੱਤਾ, ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ, ਸਾਨੂੰ ਸੇਵਾ ਕਰਨ ਦਿਓ।
ਮੈਡਮ, ਓਵਰਬ੍ਰਿਜ ਦੇ ਜਿਹੜੇ ਮਾਮਲੇ।
ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਤੇ ਸੈਣੀ ਮਹਾਸਭਾ ਮਾਲਵਾ ਜ਼ੋਨ ਤੋਂ ਮੈਂ ਪੰਜਾਬ ਤੋਂ ਪ੍ਰਧਾਨ ਹੈਗਾ ਵਾ। ਤੇ ਤੁਹਾਨੂੰ ਵੀਰ ਜੀ ਦੱਸਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਲਗਾਤਾਰ ਤੀਹ ਸਾਲ ਤੋਂ ਜਿਹੜਾ ਹੈਗੇ ਆ ਵੱਖ-ਵੱਖ ਅਹੁਦਿਆਂ 'ਤੇ ਕੰਮ ਵੀ ਕੀਤਾ ਹੈ।
ਲੇਕਿਨ ਅੱਜ ਅਕਾਲੀ ਦਲ ਦੀ ਹਾਲਤ ਦੇਖ ਕੇ ਕੋਈ ਖਸਮ ਕਸਾਈ ਨਹੀਂ ਰਿਹਾ ਰਾਜਪੁਰੇ ਦੇ ਵਿੱਚ। ਹਾਲਾਤ ਜਿਹੜਾ ਵਰਕਰ ਜਿਹੜਾ ਹੈਗਾ ਉਹ ਕਿੱਥੇ ਜਾਵੇ? ਉਹਦਾ ਜਿਹੜਾ ਸਾਰਾ ਜ਼ਿੰਮੇਵਾਰ ਅਕਾਲੀ ਦਲ ਦਾ ਖੇਰੋ ਖੇਰੂ ਹੋਣ ਦਾ ਉਹ ਸਮੁੱਚੀ ਲੀਡਰਸ਼ਿਪ ਜ਼ਿੰਮੇਵਾਰ ਆ, ਨਾ ਕਿ ਵਰਕਰ। ਵਰਕਰਾਂ ਨੇ ਤਾਂ ਹੁਣ ਦੇਖੋ ਉਹਨਾਂ ਦਾ ਫਿਊਚਰ ਜਿਹੜਾ ਹੈਗਾ ਉਹ ਬਿਲਕੁਲ ਡਾਰਕ ਨਜ਼ਰ ਆ ਰਿਹਾ। ਇਹਦੇ ਮੱਦੇਨਜ਼ਰ ਦੇਖਦੇ ਹੋਏ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਇਮਾਨਦਾਰ ਨੀਤੀਆਂ ਅਤੇ ਲੋਕ ਭਲਾਈ ਨੀਤੀਆਂ 'ਤੇ ਦੇਖਦੇ ਹੋਏ, ਔਰ ਖਾਸ ਕਰਕੇ ਅਸੀਂ ਨਾ ਸਾਡੇ ਸਥਾਨਕ ਐਮ ਐਲ ਏ ਸਾਹਿਬਾਨ ਨੀਨਾ ਭੈਣ ਨੀਨਾ ਮਿੱਤਲ ਅਤੇ ਮਿੱਤਲ ਪਰਿਵਾਰ ਦੀ ਜੋ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੈਗਾ, ਉਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜਾ ਜੋ ਕੰਮ ਕਾਜ ਇਹ ਡਿਵੈਲਪ ਦੇ ਲਾ ਲਓ ਹੋਰ ਕੰਮ ਕਰ ਰਿਹਾ ਗਿਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ।
ਤੁਹਾਡਾ ਤੇ ਕਿਹੜਾ ਪਾਰਟੀ ਚ ਅਹੁਦਾ ਸੀ ਛੱਡ ਕੇ ਤੁਸੀਂ ਸ਼ਾਮਲ ਹੋਏ ਹੋ?
ਸਤਵਿੰਦਰ ਸਿੰਘ ਮਿਰਜ਼ਾਪੁਰ ਸਰਪੰਚ, ਮੈਂ ਸਰਕਲ ਪ੍ਰਧਾਨ ਅਕਾਲੀ ਦਲ। ਮੇਰੇ ਨਾਲ ਜਤਿੰਦਰ ਸਿੰਘ ਰੋਮੀ ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ, ਜਗਜੀਤ ਸਿੰਘ ਮਾਜਰੀ ਇਹ ਯੂਥ ਪ੍ਰਧਾਨ ਰਾਜਪੁਰਾ, ਇਸ ਹਰਵਿੰਦਰ ਸਿੰਘ ਆਪਣਾ ਮਿਰਜ਼ਾਪੁਰ ਦੇ ਸਾਬਕਾ ਸਰਪੰਚ, ਹੋਰ ਜਿੰਨੇ ਵੀ ਹੈ ਸਾਡੇ ਕਮਲਜੀਤ ਸਿੰਘ, ਇਹ ਵੀ ਅਕਾਲੀ ਦਲ ਦੇ ਪ੍ਰਧਾਨ ਦੇ ਸਰਕਲ ਦੇ, ਸਾਰੇ ਵੱਖ ਵੱਖ ਅਹੁਦੇਦਾਰ ਛੱਡ ਕੇ ਅਸੀਂ ਅੱਜ ਮੈਡਮ ਜੀ ਨਾਲ ਜੁੜੇ।
ਇਹਨਾਂ ਕਾਰਨਾਂ ਕਰਕੇ ਤੁਸੀਂ ਅੱਜ ਜੁਆਇਨ ਕੀਤੀ ਆਮ ਆਦਮੀ ਪਾਰਟੀ?
ਕਾਰਨ ਹੁਣ ਤੁਹਾਡੇ ਸਾਹਮਣੇ ਅਕਾਲੀ ਦਲ ਦਾ ਜਿਹੜਾ ਹਾਲ ਹੋ ਰਿਹਾ, ਆਪਸ ਦੇ ਵਿੱਚ ਕਲੇਸ਼ ਪੈ ਰਿਹਾ, ਇਹਦੇ ਕਰਕੇ ਸਾਨੂੰ ਨਹੀਂ ਫਿੱਟ ਬੈਠਿਆ, ਅਸੀਂ ਛੱਡ ਗਏ ਆਪਣਾ ਮੈਡਮ ਜੀ ਨਾਲ।
ਹਾਂਜੀ। ਕਿੰਨ ਕਿੰਨਾ ਕੁ ਸਾਥ ਦੋਗੇ ਹੁਣ ਪਿੰਡਾਂ ਦੇ ਵਿੱਚ, ਹੁਣ ਇਲੈਕਸ਼ਨ ਆ ਰਹੇ?
ਦੇਖੋ ਸਾਥ ਅਸੀਂ ਦੇਖੋ ਸ਼ੁਰੂ ਤੋਂ ਤੁਹਾਨੂੰ ਤੁਸੀਂ ਤਾਂ ਚੌਧਰੀ ਸਾਹਿਬ ਤੁਹਾਨੂੰ ਪਤਾ ਹੀ ਹੈ, ਸਾਨੂੰ ਵੀ ਸ਼ੌਂਕ ਹੈ ਕੰਮ ਕਰਨੇ ਦਾ। ਹੁਣ ਮੈਡਮ ਜੀ ਦੇ ਨਾਲ ਲੱਗ ਕੇ ਜਿੰਨੇ ਵੀ ਕੋਸ਼ਿਸ਼ ਹੋਊਗੀ ਵੱਧ ਤੋਂ ਵੱਧ ਕੰਮ ਕਰਾਂਗੇ।
ਕਿਵੇਂ ਲੱਗਦਾ ਹੈ
ਕੀ ਲੱਗਦਾ ਕਿ ਆਉਣ ਵਾਲੇ ਜਿਹੜੇ ਪਿੰਡਾਂ ਦੇ ਵਿੱਚ, ਜਿੱਦਾਂ ਕਿ ਹੁਣ ਪੰਚਾਇਤੀ ਚੋਣਾਂ ਆ ਰਹੀਆਂ ਨੇ, ਤੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋ ਸਕਦੇ ਹੋ, ਕਿਉਂਕਿ ਪਹਿਲਾਂ ਵੀ ਤੁਸੀਂ ਸਰਪੰਚ ਉੱਤੇ ਤੁਹਾਡੇ ਕੋਲ ਰਹੇ?
ਦੇਖੋ ਸਮਾਂ ਦੇਖੋ ਕੀ ਬਣਦਾ ਸਮੇਂ ਦੇ ਨਾਲ।
ਤੁਸੀਂ ਇੱਕ ਗੱਲ ਮੇਰੇ ਨਾਲ ਹੁਣੀ ਡਿਸਕਸ ਕਰ ਰਹੇ ਸੀ ਕਿ ਅਸੀਂ ਪਹਿਲਾਂ ਵੀ ਜਿਹੜਾ ਹੈ ਕਦੀ ਕੋਈ ਕੰਮ ਕਿਹਾ ਇਹਨਾਂ ਨੂੰ, ਕਦੀ ਇਹਨਾਂ ਨੇ ਮਨਾ ਨਹੀਂ ਕਰਿਆ ਅੱਜ ਤੱਕ, ਤੇ ਕੀ ਕਹਿਣਾ ਚਾਹੋਗੇ ਉਸੇ ਚੀਜ਼ ਨੂੰ ਦੇਖ ਕੇ ਤੁਸੀਂ ਅੱਜ?
ਕਦੇ ਨਹੀਂ ਮਨਾ ਕਰਿਆ। ਹਾਂ ਹਾਂ, ਉਸੇ ਚੀਜ਼ ਨੂੰ ਦੇਖ ਕੇ ਆਏ ਹਾਂ। ਮਿੱਤਲ ਸਾਹਿਬ ਹੈ ਸਾਡੇ ਬ੍ਰਦਰ ਹੈ ਵੱਡੇ, ਕਦੇ ਕੋਈ ਕੰਮ ਆਏ ਅਸੀਂ ਕਦੇ ਸਾਨੂੰ ਮਨਾ ਨਹੀਂ ਕਰਿਆ।
ਸਰ, ਤੁਹਾਨੂੰ ਕਿੱਦਾਂ ਲੱਗਦਾ, ਤੁਸੀਂ ਅਕਾਲੀ ਦਲ 'ਚ ਵੀ ਰਹੇ ਹੋ ਤੇ ਹੁਣ ਆਮ ਆਦਮੀ ਪਾਰਟੀ 'ਚ, ਨੀਤੀਆਂ 'ਚ ਕੀ ਫਰਕ ਲੱਗਦਾ ਦੋਨਾਂ ਦੇ ਵਿੱਚ?
ਦੇਖੋ ਅਕਾਲੀ ਦਲ ਵਾਲਾ ਟਾਈਮ ਦਾ ਜਿਹੜਾ ਉਹ ਲੰਘ ਗਿਆ,
ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਕਿਵੇਂ ਦੇਖਦੇ ਹੋ?
ਆਮ ਆਦਮੀ ਤਾਂ ਹੁਣ ਨੀਤੀਆਂ ਵਧੀਆ ਜੀ, ਤਾਂ ਹੀ ਅਸੀਂ ਹੁਣ ਜੁੜੇ ਹਾਂ। ਇਹ ਗੱਲ ਹੋਈ ਆ। ਹੁਣ ਅਕਾਲੀ ਦਲ ਵਾਲਾ ਟਾਈਮ ਦਾ ਅਕਾਲੀ ਦਲ ਦਾ ਟਾਈਮ ਦਾ ਹੁਣ ਤਾਂ ਖਤਮ ਦੇ ਦਾ ਕੋਈ ਇਸ ਨੌਲੇਜ 'ਚ ਹੈ ਨਹੀਂ।
ਤੁਹਾਡੇ ਪਿੰਡਾਂ ਵਿੱਚ ਵੀ ਕੋਈ ਆਮ ਆਦਮੀ
ਅਸੀਂ ਉਹਨੂੰ ਕਹਿ ਦਈਏ ਵੀ ਕਬਜ਼ੇ ਕਰੇ, ਕਿਸੇ ਨੇ ਕੋਈ ਕਬਜ਼ਾ ਨਹੀਂ ਕਰਿਆ ਜੀ।
ਜਿੱਦਾਂ ਕਿ ਵਿਰੋਧੀ ਹੈ?
ਪ੍ਰਧਾਨ ਜੀ, ਆਉਣ ਵਾਲੇ ਸਮੇਂ 'ਚ ਹੋਰ ਵੀ
ਦੇਖੋ ਸਮਾਂ ਦੱਸੂਗਾ ਜੀ, ਸਮਾਂ ਬਲਵਾਨ ਹੈ ਜੀ, ਹੁਣ ਅਸੀਂ ਕਦੇ ਸੋਚ ਵੀ ਨਹੀਂ ਸਕਦੇ।